ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੀ ਬਾਂਹ ਗਲਤ ਆਪਰੇਸ਼ਨ ਕੀਤਾ ਇੱਕ ਡਾਕਟਰ ਨੇ, ਬਾਂਹ ਕੱਟਣੀ ਪੈ ਗਈ। ਤੇ ਮੈਂ ਇੰਨਾ ਰੋਵਾਂ ਤੇ ਮੈਂ ਐਂ ਕਰੀ ਜਾਵਾਂ ਵੀ ਰੱਬਾ ਤੂੰ ਮੇਰੀਆਂ ਦੋਵੇਂ ਬਾਹਾਂ ਕੱਟ ਦੇ, ਪਰ ਮੈਂ ਦੇਖ ਨਹੀਂ ਸਕਦੀ ਕਿ ਮੇਰਾ ਬੱਚਾ ਅੱਜ ਇੱਕ ਬਾਂਹ ਨਾਲ ਫਿਰਦਾ। ਫਿਰ ਸਾਨੂੰ ਇੱਕ ਡਾਕਟਰ ਮਿਲਿਆ ਤੇ ਉਹ ਰੱਬ ਸੀਗਾ ਤੇ ਉਹ ਕਹਿੰਦੇ ਆਪਰੇਸ਼ਨ ਮੈਂ ਕਰੂੰਗਾ।
ਅਸੀਂ ਕਹਿੰਦੇ ਵੀ ਸ਼ਾਇਦ ਕਿਤੇ ਅਰਦਾਸ ਕੀਤੀ ਕਬੂਲ ਹੋ ਗਈ, ਕੰਮ ਆ ਗਈ ਸਾਡੇ। ਮੇਰੇ ਬੇਟੇ ਤੇ ਹਸਬੈਂਡ ਜਾ ਰਹੇ ਸੀ ਤੇ ਦੋਨਾਂ ਦਾ ਐਕਸੀਡੈਂਟ ਹੋਇਆ, ਮਤਲਬ ਏਅਰ ਬੈਗ ਵੀ ਖੁੱਲ੍ਹ ਗਏ ਤੇ ਪੂਰਾ ਬੋਨਟ ਵੀ ਖੁੱਲ੍ਹ ਗਿਆ ਤੇ ਗੱਡੀ ਰੁਕ ਗਈ।
ਹਾਂ, ਭਾਜੀ ਦਾ ਵੀ ਹੋਇਆ ਸੀ ਇੱਕ ਵਾਰੀ।
ਗੱਡੀ ਬਿਲਕੁਲ ਖਤਮ ਤੇ ਪਰ ਖਰੋਂਚ ਨਹੀਂ ਆਈ, ਪਰ ਉੱਪਰ ਤਾਂ ਕੋਈ ਤਾਕਤ ਬੈਠੀ ਸੀ, ਕੁਛ ਅਰਦਾਸਾਂ ਸੀ ਜਿਹੜੀਆਂ ਨੇ ਕੁਛ ਵੀ ਹੋਣ ਨਹੀਂ ਦਿੱਤਾ।
ਸੋ ਮੈਂ ਤੁਹਾਡੇ ਦੋਨਾਂ ਤੋਂ ਵੀ ਜਾਣਨਾ ਚਾਹਾਂਗੀ ਕਿ ਜ਼ਿੰਦਗੀ 'ਚ ਬੜੀਆਂ ਅਰਦਾਸਾਂ ਕਰ ਕਰਕੇ ਬਹੁਤ ਕੁਝ ਵਾਹਿਗੁਰੂ ਨੇ ਨਿਵਾਜ਼ਿਆ ਤੁਹਾਨੂੰ, ਹੈ ਨਾ, ਸੋਹਣੀ ਜ਼ਿੰਦਗੀ ਦੇ ਨਾਲ, ਪਰ ਕੋਈ ਇੱਕ ਇਹੋ ਜਿਹਾ ਪਲ ਜਦੋਂ ਲੱਗਿਆ ਹੋਇਆ ਕਿ ਹਾਏ ਵਾਹਿਗੁਰੂ, ਤੂੰ ਮੇਰੀ ਅਰਦਾਸ ਕੀ ਸੁਣ ਲਈ, ਮੇਰੀ ਤਾਂ ਜ਼ਿੰਦਗੀ ਬਦਲ ਗਈ।
ਹਾਂ ਬੇਟੇ, ਮਾਂ ਨਾ ਮੈਨੂੰ ਲੱਗਦਾ ਜ਼ਿਆਦਾ ਮਾਵਾਂ ਬੱਚਿਆਂ ਦੀ ਅਰਦਾਸ ਕਰਦੀਆਂ ਰਹਿੰਦੀਆਂ ਨੇ। ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੀ ਬਾਂਹ ਗਲਤ ਆਪਰੇਸ਼ਨ ਕੀਤਾ ਇੱਕ ਡਾਕਟਰ ਨੇ, ਤੇ ਉਸ ਤੋਂ ਬਾਅਦ ਨਾ ਚਲੋ ਮੈਂ ਤਾਂ ਡਾਕਟਰ ਨੂੰ ਹੀ ਰੱਬ ਮੰਨਦੀ ਹਾਂ ਉਸ ਨੂੰ। ਕਿਸੇ ਨੇ ਕਿਹਾ ਵੀ ਇਹ ਤਾਂ ਹੁਣ ਪੱਸ ਪੈ ਗਈ, ਹੋ ਸਕਦਾ ਬਾਂਹ ਕੱਟਣੀ ਪੈ ਜੇ। ਤੇ ਮੈਂ ਇੰਨਾ ਰੋਵਾਂ ਤੇ ਮੈਂ ਐਂ ਕਰੀ ਜਾਵਾਂ ਵੀ ਰੱਬਾ ਤੂੰ ਮੇਰੀਆਂ ਦੋਵੇਂ ਬਾਹਾਂ ਕੱਟ ਦੇ, ਪਰ ਮੈਂ ਦੇਖ ਨਹੀਂ ਸਕਦੀ ਕਿ ਮੇਰਾ ਬੱਚਾ ਅੱਜ ਇੱਕ ਬਾਂਹ ਨਾਲ ਫਿਰਦਾ, ਹੈ ਨਾ। ਤੇ ਚਲੋ ਅਸੀਂ ਘੁੰਮਦੇ ਰਹੇ ਇੱਧਰ ਉੱਧਰ, ਫਿਰ ਸਾਨੂੰ ਇੱਕ ਡਾਕਟਰ ਮਿਲਿਆ, ਮੈਂ ਉਹਦਾ ਨਾਂ ਵੀ ਅੱਜ ਲਵਾਂਗੀ, ਹਰਮੰਦਰ ਸਿੰਘ ਢਾਹਾਂ ਕਲੇਰਾ ਹੁੰਦੇ ਸੀ ਉਹ ਡਾਕਟਰ, ਸ਼ਾਇਦ ਉਹ ਇਹ ਗੱਲ ਵੀ ਸੁਣ ਲੈਣ। ਤੇ ਮੈਨੂੰ ਇਹ ਲੱਗਦਾ ਕਿ ਉਹ ਰੱਬ ਸੀਗਾ, ਰੱਬ। ਤੇ ਉਹ ਕਹਿੰਦੇ ਆਪਰੇਸ਼ਨ ਮੈਂ ਕਰੂੰਗਾ। ਤੇ ਮੇਰਾ ਬੇਟਾ ਵੀ ਉਦੋਂ ਤੋਂ ਹੁਣ ਤੱਕ ਟੱਚ ਹੈ। ਪਿੱਛੇ ਜੇ ਰੂਪੀ ਤੇ ਮਲਕੀਤ ਉੱਥੇ ਨਾ ਹਸਪੀਟਲ 'ਚ ਕੋਈ ਸੌਂਗ ਕਰਕੇ ਆਏ ਆ ਤੇ ਉਹਨਾਂ ਨੂੰ ਕੋਈ ਭੁਲੇਖਾ ਲੱਗਿਆ ਹੋਣਾ ਉਦੋਂ, ਤੇ ਮਲਕੀਤ ਨੂੰ ਯਾਦ ਆ ਗਿਆ ਵੀ ਬਾਗੀ ਦਾ ਆਪਰੇਸ਼ਨ ਇਹਨੇ ਕੀਤਾ ਸੀ। ਤੇ ਮੈਨੂੰ ਐਂ ਲੱਗਦਾ ਬੇਟੇ ਵੀ ਉਹ ਵੀ ਰੱਬੀ ਰੂਪ ਹੁੰਦੇ ਨੇ। ਇਹ ਕੋਈ ਤੁਹਾਡੀ ਕੋਈ ਅਰਦਾਸ ਹੀ ਲਾ ਲਓ, ਕੋਈ ਦਿਲ ਦੀ ਵੇਦਨਾ ਮਾਂ ਦੀ ਕਿ ਉਹ ਸੁਣੀ ਗਈ। ਤੇ ਸਗੋਂ ਮੇਰਾ ਬੇਟਾ ਹੱਸ ਕੇ ਕਹਿੰਦਾ ਸੀ, ਮੰਮੀ ਮੈਂ ਸਾਹਮਣੇ ਤਾਂ ਹਾਂ ਤੁਹਾਡੇ, ਤੁਸੀਂ ਐਂ ਕਿਉਂ ਸੋਚਦੇ ਹੋ? ਪਰ ਮਾਂ ਦਾ ਦਿਲ ਹੀ ਇਹੋ ਜਿਹਾ ਹੁੰਦਾ, ਸ਼ਾਇਦ ਉਹ ਕੋਈ ਅਰਦਾਸ ਹੀ ਸੀ ਕਿਉਂਕਿ ਡਾਕਟਰ ਮਿਲਿਆ, ਕਈ ਡਾਕਟਰ ਨੇ ਜਵਾਬ ਦਿੱਤਾ ਸੀਗਾ। ਤੇ ਮੈਨੂੰ ਉਹ ਸੀਨ ਕਦੇ ਨਹੀਂ ਭੁੱਲਦਾ ਜਿਹੜੀ ਤੁਸੀਂ ਘਟਨਾ ਦੱਸੀ।
ਵਾਹਿਗੁਰੂ। ਹਾਂਜੀ, ਤੁਸੀਂ ਵੀ ਦੱਸੋ।
ਹੂੰ ਦੇਖੋ, ਛੋਟੇ ਛੋਟੇ ਇੰਸੀਡੈਂਟ ਇੱਦਾਂ ਹੁੰਦੇ ਰਹਿੰਦੇ ਨੇ ਕਿ ਸਾਨੂੰ ਤਾਂ ਪਤਾ ਨਹੀਂ ਹੁੰਦਾ। ਅਸੀਂ ਕਹਿੰਦੇ ਵੀ ਸ਼ਾਇਦ ਕਿਤੇ ਅਰਦਾਸ ਕੀਤੀ ਕਬੂਲ ਹੋ ਗਈ, ਕੰਮ ਆ ਗਈ ਸਾਡੇ। ਇੱਦਾਂ ਹੀ ਸਾਡੇ ਵੀ ਮੇਰੇ ਬੇਟੇ ਤੇ ਹਸਬੈਂਡ ਜਾ ਰਹੇ ਸੀ ਤੇ ਦੋਨਾਂ ਦਾ ਐਕਸੀਡੈਂਟ ਹੋਇਆ, ਮਤਲਬ ਏਅਰ ਬੈਗ ਵੀ ਖੁੱਲ੍ਹ ਗਏ ਤੇ ਪੂਰਾ ਬੋਨਟ ਵੀ ਖੁੱਲ੍ਹ ਗਿਆ ਤੇ ਗੱਡੀ ਰੁਕ ਗਈ।
ਹਾਂ, ਭਾਜੀ ਦਾ ਵੀ ਹੋਇਆ ਸੀ ਇੱਕ ਵਾਰੀ।
ਉਹ ਹੈ ਇਹੋ ਜਿਹੀ ਜਗ੍ਹਾ 'ਤੇ ਸੀ ਵੀ ਅੱਗੋਂ ਪਿੱਛੋਂ ਵੀ ਵੱਜ ਸਕਦੇ ਸੀ ਤੇ ਕੁਛ ਨਹੀਂ ਸੀ ਉਹ ਕਰਨਾ, ਪਰ ਬਚਾਅ ਇੰਨਾ ਤਕੜਾ ਹੋਇਆ। ਤਾਂ ਅਸੀਂ ਫਿਰ ਇਹ ਸੋਚਦੇ ਹਾਂ, ਆਪਾਂ ਮੂੰਹੋਂ ਕਹਿੰਦੇ ਹਾਂ ਵੀ ਹਾਏ ਰੱਬ ਨੇ ਹੱਥ ਦੇ ਕੇ ਰੱਖ ਲਿਆ, ਗੱਡੀ ਬਿਲਕੁਲ ਖਤਮ ਤੇ ਪਰ ਖਰੋਂਚ ਨਹੀਂ ਆਈ।
ਕੁਛ ਵੀ ਨਹੀਂ ਵਿਗੜਿਆ।
ਫਿਰ ਅਸੀਂ ਸੋਚਦੇ ਹਾਂ ਵੀ ਸ਼ਾਇਦ ਕੋਈ ਅਰਦਾਸ ਪਰਮਾਤਮਾ ਨੇ ਮੰਨ ਲਈ, ਤਾਂ ਉਹ ਸ਼ਕਤੀ ਫਿਰ ਉੱਥੇ ਆ ਕੇ ਯਕੀਨ ਖੜਾ ਹੁੰਦਾ ਕਿ ਉਹ ਸ਼ਕਤੀ ਹੈ। ਅਸੀਂ ਕੌਣ ਆ?